ਹਾਂਜੀ, ਨਮਸਕਾਰ ਦੋਸਤੋ, ਮੈਂ ਤੁਹਾਡਾ ਰਾਈਟਰ ਸੀਰਾ ਕੋਟ ਧਰਮੂ। ਦੋਸਤੋ, ਲੈ ਕੇ ਆਏ ਤੁਹਾਡੇ ਸਾਹਮਣੇ ਇੱਕ ਹੋਰ ਹੱਡ ਬੀਤੀ ਸੱਚੀ ਕਹਾਣੀ। ਇਹ ਕਹਾਣੀ ਬਠਿੰਡੇ ਜ਼ਿਲ੍ਹੇ ਦੇ ਪਿੰਡ ਗੋਨੇਲ ਦੀ ਆ। ਦੋਸਤੋ, ਬਾਈ ਕਹਿੰਦਾ ਗਾ, ਕਹਿੰਦਾ ਬਾਈ ਮੈਂ ਇਸ ਟਾਈਮ ਪਿੰਡ ਦੇ ਵਿੱਚ ਇੱਕ ਤੁਰਦੀ ਫਿਰਦੀ ਲਾਸ਼ ਦੀ ਤਰ੍ਹਾਂ ਜੀ ਰਿਹਾ ਗਾ। ਦੋਸਤੋ, ਬਾਈ ਦਾ ਕਹਿਣਾ ਗਾ, ਕਹਿੰਦਾ ਇਹ ਕਹਾਣੀ ਬਾਈ ਲੋਕਾਂ ਸਾਹਮਣੇ ਜ਼ਰੂਰ ਪੇਸ਼ ਕਰੀਂ, ਜਿਵੇਂ ਤੂੰ ਹੋਰ ਕਹਾਣੀਆਂ ਪੇਸ਼ ਕਰਦਾ ਗਾ। ਬਾਈ ਰੂਹ ਕੰਬ ਉੱਠਦੀ ਹੈ ਕਹਾਣੀ ਸੁਣ ਕੇ। ਕਹਿੰਦੇ ਕਿਵੇਂ ਰਿਸ਼ਤੇ ਪਾਣੀ ਪਾਣੀ ਹੋ ਜਾਂਦੇ ਨੇ ਲੋਕਾਂ ਦੇ ਵਿੱਚ ਜਦੋਂ ਮਤਲਬ ਆ ਜਾਂਦਾ ਗਾ, ਤਾਂ ਕੋਈ ਆਪਣਾ ਤੇ ਕੋਈ ਬੇਗਾਨਾ ਨਹੀਂ ਹੁੰਦਾ। ਉਹ ਬਾਈ ਦੱਸਦਾ ਗਾ, ਕਹਿੰਦਾ ਵੀ ਰਿਸ਼ਤੇ ਦੇ ਵਿੱਚ ਜੇ ਕੋਈ ਬੇਗਾਨਾ ਮਾੜੀ ਕਰਕੇ ਜਾਂਦਾ ਮੇਰੇ ਨਾਲ, ਫੇਰ ਤਾਂ ਕਹਿੰਦਾ ਬਾਈ ਗੱਲ ਹੋਰ ਸੀ। ਕਹਿੰਦਾ ਮੇਰੇ ਆਪਣੇ, ਮੇਰੇ ਸਕੇ ਵੱਡੇ ਭਾਈ ਨੇ ਤੇ ਮੇਰੇ ਘਰ ਵਾਲੀ ਨੇ ਮੇਰੇ ਨਾਲ ਉਹ ਕੀਤਾ ਬਾਈ। ਕਹਿੰਦਾ ਹੁਣ ਕਹਿੰਦਾ ਐਂ ਜੀ ਕਰਦਾ ਗਾ ਵੀ ਯਾਰ ਕੋਈ ਆਪਦਾ ਨਹੀਂ ਹੈਗਾ, ਜਿਹੜਾ ਮਾਂ ਦੇ ਕੁੱਖੋਂ ਜੰਮਿਆ ਵੀਰ ਧੋਖਾ ਦੇ ਗਿਆ। ਕਹਿੰਦਾ ਬੇਗਾਨੀ ਤੇ ਤਾਂ ਮੈਨੂੰ ਕਾਹਦਾ ਦੋਸ਼ ਆ। ਕਹਿੰਦਾ ਬਾਈ 2016 ਦੀ ਗੱਲ ਆ। ਕਹਿੰਦਾ ਮੇਰਾ ਬਾਈ, ਕਹਿੰਦਾ ਵੱਡਾ ਭਾਈ ਕਹਿੰਦਾ ਬਾਹਰ ਰਹਿੰਦਾ ਸੀ, ਕਹਿੰਦਾ 2.5-3 ਸਾਲਾਂ ਤੋਂ ਬਾਹਰ ਗਿਆ ਹੋਇਆ ਸੀ। ਕਹਿੰਦਾ ਬਾਈ ਸਾਡੇ ਕੋਲੇ ਜ਼ਿਆਦਾ ਇੰਨੀ ਜ਼ਮੀਨ ਨਹੀਂ ਸੀ, ਘਰੇਲੂ ਬਸ ਠੀਕ ਸੀ, ਕਹਿੰਦਾ 3.5 ਕਿੱਲੇ ਸੀ। ਕਹਿੰਦਾ ਤੇ ਬਾਪੂ ਮੇਰੇ ਨੇ ਕਹਿੰਦਾ ਮੇਰਾ ਵੱਡਾ ਭਾਈ ਤਾਂ ਭੇਜਤਾ ਸੀ। ਮੇਰੇ ਕੋਲੇ ਕਹਿੰਦਾ ਬਾਈ ਬਾਹਰ ਜਾਣ ਦੀ ਹਿੰਮਤ ਨਹੀਂ ਹੋਈ। ਕਹਿੰਦਾ ਮੇਰਾ ਚੱਲ ਵਿਆਹ ਹੋ ਗਿਆ, ਕਹਿੰਦਾ ਵਿਆਹ ਵੀ ਇੱਕ ਸ਼ਰਤ ਤੇ ਹੋਇਆ। ਕਹਿੰਦਾ ਬਾਈ ਮੇਰੇ ਘਰ ਵਾਲੀ ਸੀ ਜਿਹੜੀ, ਉਹ ਆਈਲੈਟਸ ਕੀਤੀ ਹੋਈ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਵੀ ਜੇ ਸਾਡੀ ਕੁੜੀ ਨੂੰ ਬਾਹਰ ਭੇਜੇਗਾ ਤਾਂ ਫੇਰ ਤਾਂ ਅਸੀਂ ਤੇਰੇ ਨਾਲ ਰਿਸ਼ਤਾ ਕਰ ਦਾਂਗੇ ਤੇ ਨਹੀਂ ਤਾਂ ਫਿਰ ਅਸੀਂ ਹੋਰ ਕਿਤੇ ਕਰਾਂਗੇ। ਚਲੋ ਬਾਈ, ਮੇਰੇ ਪਰਿਵਾਰ ਨੇ ਮੇਰੇ ਵੱਡੇ ਭਾਈ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਮੈਂ ਤਾਂ ਬਾਹਰ ਗਿਆ ਹੋਇਆ ਗਾ, ਆਪਾਂ ਨੂੰ ਸੌਖਾ ਹੋ ਜੂ ਥੋੜ੍ਹਾ ਜਿਹਾ, ਵੀ ਆਪਾਂ ਚਲ ਬਾਹਰ ਭੇਜ ਦਾਂਗੇ, ਬਾਅਦ ਦੇ ਵਿੱਚ ਤੂੰ ਵੀ ਆ ਜੀਂ। ਬਾਈ ਕਹਿੰਦਾ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਇਹ ਸੀ ਬਾਈ, ਥੋੜ੍ਹਾ ਲਾਲਚ ਕਹਿੰਦਾ ਮੇਰੇ ਦਿਲ ਦੇ ਵਿੱਚ ਵੀ ਆ ਗਿਆ ਹਨਾ। ਤੇ ਮੈਂ ਸੋਚਿਆ, ਕਹਿੰਦਾ ਚੱਲ ਵੀ ਵੱਡਾ ਭਾਈ ਗਿਆ ਹੋਇਆ, ਮੈਡਮ ਵਗ ਜੂਗੀ ਮੇਰੀ, ਚੱਲ ਸਾਲ 6 ਮਹੀਨਿਆਂ ਬਾਅਦ ਮੈਂ ਵੀ ਵਗ ਜੂ, ਚੱਲ ਸੌਖੇ ਹੋ ਜਾਂਗੇ। ਕਹਿੰਦਾ ਬਾਈ ਮੇਰਾ ਵਿਆਹ ਹੋ ਜਾਂਦਾ ਗਾ ਵਧੀਆ, ਕਹਿੰਦਾ ਸੀ 4-5 ਮਹੀਨੇ ਰਹਿੰਦੀ ਹੈ ਮੇਰੇ ਕੋਲ ਮੇਰੇ ਘਰ ਵਾਲੀ। ਤੇ ਕਹਿੰਦਾ ਬਾਈ ਥੋੜ੍ਹਾ ਥੋੜ੍ਹਾ ਅਸੀਂ ਜਾਣਦੇ ਵੀ ਸੀ ਪਹਿਲਾਂ, ਚੱਲ ਹਨਾ ਸੌਖਾ ਹੋ ਗਿਆ ਸਾਨੂੰ ਐਡਜਸਟ ਕਰਨਾ। ਤੇ ਬਸ ਬਾਈ ਉਹ ਫਾਈਲਾਂ ਕਾਗਜ਼ ਪੱਤਰ ਤਿਆਰ ਕੀਤੇ ਸੀ ਬਾਹਰ ਜਾਣ ਵਾਸਤੇ, ਵੀਜ਼ਾ ਵੂਜ਼ਾ ਲਵਾਉਣ ਦਾ। ਤੇ ਮੇਰੇ ਵੀਰ ਨੇ ਕਹਿੰਦਾ ਮੇਰੇ ਵੱਡੇ ਭਾਈ ਨੇ ਬਹੁਤ ਹੈਲਪ ਕੀਤੀ ਮੇਰੇ ਨਾਲ। ਕਹਿੰਦਾ ਬਾਈ ਚਲੋ ਮੈਨੂੰ ਵੀ ਐਂ ਸੀ ਚੱਲ ਬੇਗਾਨੇ ਬੰਦਿਆਂ ਤੇ ਕਾਹਦਾ, ਕਹਿੰਦਾ ਹਨਾ, ਚੱਲ ਮੇਰਾ ਵੱਡਾ ਭਾਈ ਹੈਗਾ, ਜਿਵੇਂ ਜਿਵੇਂ ਉਹ ਕਹੀ ਗਿਆ ਉਵੇਂ ਮੈਂ ਕਰੀ ਗਿਆ। ਚਲੋ ਇੱਕ ਦਿਨ ਆਇਆ ਬਾਈ, ਕਹਿੰਦਾ ਸੀ ਚਲੋ ਉਹਨੂੰ ਏਅਰਪੋਰਟ ਚੜ੍ਹਾ ਆਏ ਤੇ ਉਹ ਕੈਨੇਡਾ ਚਲੀ ਗਈ। ਕੈਨੇਡਾ ਜਾਣ ਤੋਂ ਬਾਅਦ ਚੱਲ ਮੈਂ ਉਹਨੂੰ ਆਖਿਆ ਵੀ ਮੈਂ ਗਾਹਾਂ ਮੇਰੇ ਭਾਈ ਨੂੰ ਕਿਹਾ ਵੀ ਚੱਲ ਵੀ ਪਹੁੰਚ ਕੇ ਤੁਸੀਂ ਕੰਟੈਕਟ ਕਰ ਲਓ, ਤੇ ਕਹਿੰਦਾ 2-4 ਦਿਨ ਦੇ ਵਿੱਚ ਰੂਮ ਰਾਮ ਮੈਨੂੰ ਦਵਾ ਦੀਂ ਤੇ ਕੰਮ ਦੀ ਸੈਟਿੰਗ ਕਰ ਦੀਂ। ਚਲੋ ਭਾਈ ਉਵੇਂ ਹੀ ਹੋਇਆ, ਉੱਥੇ ਪਹੁੰਚੀ ਮੇਰੇ ਘਰ ਵਾਲੀ ਬਾਈ ਕਹਿੰਦਾ, ਤੇ ਗਾਹਾਂ ਮੇਰੇ ਵੱਡੇ ਭਾਈ ਨੇ ਉਹਨੂੰ ਸਾਹਮਣੇ ਉਹ ਕਰ ਲਿਆ, ਮਿਲ ਲਿਆ, ਠੀਕ ਆ। ਉਹਨੂੰ ਆਪਣੇ ਰੂਮ ਦੇ ਵਿੱਚ ਲੈ ਗਿਆ ਜਿੱਥੇ ਉਹ ਰਹਿੰਦਾ ਸੀ। ਉੱਥੇ ਚਾਹ ਪਾਣੀ, ਰੋਟੀ ਟੁੱਕ ਬਾਈ ਸਾਰਾ ਕੁਛ, ਫਰੈਸ਼ ਫਰੂਸ਼ ਹੋਏ। ਤੇ ਉਸ ਤੋਂ ਬਾਅਦ ਉਸ ਰਾਤ ਬਾਈ ਚਲੋ ਉਹ ਉੱਥੇ ਰਹੀ ਹੈ ਨਾ। ਤੇ ਕਹਿੰਦਾ ਬਾਈ ਹੁਣ ਕੀ ਦੱਸਾਂ, ਕਹਿੰਦਾ 5-4 ਦਿਨ ਉੱਥੇ ਰਹੀ ਤੇ ਉਹਨਾਂ ਦੇ ਵਿੱਚ ਤਾਂ ਬਾਈ ਕਹਿੰਦੇ ਬਸ ਉਹੀ ਫੀਲਿੰਗਸ ਉੱਠ ਖੜੀਆਂ ਹਨਾ ਦੋਨਾਂ ਨੂੰ। ਤਾਂ ਉਹ ਇੱਕ ਨਜਾਇਜ਼ ਰਿਸ਼ਤਾ ਬਣਾ ਲਿਆ ਉਹਨਾਂ ਨੇ ਆਪਸ ਦੇ ਵਿੱਚ, ਫਿਜ਼ੀਕਲ ਸੰਬੰਧ ਬਣਾ ਲਏ। ਤੇ 2-3 ਦਿਨਾਂ ਬਾਅਦ ਮੈਂ ਵੱਡੇ ਭਾਈ ਨੂੰ ਪੁੱਛਿਆ ਕਰਾਂ, ਮੈਂ ਕਿਹਾ ਬਾਈ ਤੇਰੀ ਭਾਬੀ ਵਾਸਤੇ ਕੋਈ ਕਮਰਾ ਕੁਮਰਾ ਰਹਿਣ ਵਾਸਤੇ ਇੰਤਜ਼ਾਮ ਕਰਤਾ? ਤੇ ਉਹ ਕਹਿੰਦਾ ਬਾਈ ਹਾਂ, ਮੈਂ ਤਾਂ ਉਸੇ ਦਿਨ ਹੀ ਕਰਤਾ ਸੀ, ਬਸ ਇੱਕ ਰਾਤ ਮੇਰੇ ਕੋਲ ਰਹੀ ਹੈ, ਉਸ ਤੋਂ ਬਾਅਦ ਤਾਂ ਉਹਦੇ ਵਾਸਤੇ ਰੂਮ ਭਾਲ ਕੇ ਦੇਤਾ ਸੀ ਤੇ ਕੰਮ ਦੀ ਸੈਟਿੰਗ ਵੀ ਸਾਰੀ ਹੋ ਗਈ। ਬਈ ਸੇਮ ਗੱਲ ਮੇਰੇ ਘਰ ਵਾਲੇ ਨੂੰ ਪੁੱਛਿਆ, ਕਹਿੰਦੀ ਹਾਂਜੀ ਹਾਂਜੀ, ਵੱਡੇ ਭਾਈ ਸਾਹਿਬ ਨੇ ਤਾਂ ਸਾਰਾ ਕੁਝ ਹੱਲ ਕਰਕੇ ਦਿੱਤਾ, ਮੈਂ ਤਾਂ ਹੁਣ ਅਲੱਗ ਰੂਮ ਦੇ ਵਿੱਚ ਰਹਿਣੀ ਆ। ਤੇ ਉਹ ਕਿਹੜਾ ਬਈ ਪਤਾ ਲੱਗਦਾ ਸੀ, ਦੋ ਤਿੰਨ ਰੂਮ ਹੁੰਦੇ ਸੀ ਨਾ, ਇੱਕ ਅਲੱਗ-ਅਲੱਗ ਵੀਡੀਓ ਕਾਲ ਚਲੋ ਰੂਮ 'ਚ ਕਰ ਲੈਂਦੇ ਸੀ, ਕਿਹੜਾ ਪਤਾ ਚੱਲਦਾ ਸੀ। ਬਾਈ ਕਹਿੰਦਾ 5-4 ਦਿਨ ਤਾਂ ਬਾਈ ਮੇਰੇ ਕੋਲ ਵੀਡੀਓ ਕਾਲਾਂ ਆਉਣ ਲੱਗੀਆਂ ਰਾਤ ਦੇ ਟਾਈਮ, ਉਸ ਤੋਂ ਬਾਅਦ ਤਾਂ ਰਾਤ ਨੂੰ ਕੋਈ ਵੀਡੀਓ ਕਾਲ ਹੀ ਨਾ ਹੋਇਆ ਕਰੇ। ਉਹ ਤਾਂ ਬਸ ਦਿਨੇ ਗੱਲ ਹੋਇਆ ਕਰੇ, ਘੱਟ ਹੋਇਆ ਕਰੇ, ਵੱਧ ਹੋਇਆ ਕਰੇ। ਜੌਬ ਤੇ ਜਾਣ ਲੱਗ ਗਈ, ਚਲੋ ਜੌਬ ਤਾਂ ਉਹਨਾਂ ਨੇ ਦਵਾਤੀ ਸੀ। ਤੇ ਬਾਈ ਆ ਦਿਨੋਂ ਦਿਨ ਘਟਦੀ ਜਾਇਆ ਕਰੇ। ਮੈਂ ਕਦੇ ਮੇਰੇ ਬਾਈ ਨੂੰ ਫੋਨ ਲਾਇਆ ਕਰੇ ਵੀ ਬਾਈ ਮੈਡਮ ਯਾਰ ਮੇਰਾ ਰਾਤ ਨੂੰ ਫੋਨ ਨਹੀਂ ਚੱਕਦੀ। ਉਹ ਕਹਿੰਦਾ ਕਿ ਵੀ ਬਿਜੀ ਹੁੰਦੀ ਆ, ਥੱਕੇ ਹੁੰਦੇ ਆ ਕਿ ਘਰੇ ਹਾਂ ਜੌਬ ਕਰਦੀ ਆ ਹਨਾ, ਸਾਰਾ ਦਿਨ ਵੀ ਥੱਕ ਜਾਂਦੀ ਆ, ਤੂੰ ਵੀ ਰਾਤ ਨੂੰ ਵੀਡੀਓ ਕਾਲ ਨਾ ਕਰਿਆ ਕਰ। ਤੇ ਬਾਈ ਸੇਮ ਗੱਲ ਮੇਰੇ ਘਰ ਵਾਲੀ ਕਿਹਾ ਕਰੇ ਵੀ ਮੈਨੂੰ ਕੀ ਪਤਾ। ਮੈਂ ਕਿਹਾ ਯਾਰ ਇਹ ਕੀ ਹੋਈ ਜਾਂਦਾ ਵਾ ਦਿਨੋਂ ਦਿਨ। ਤੇ ਬਸ ਬਾਈ ਫਿਰ ਉਹ ਕੀ ਹੋਇਆ ਕਰੇ, ਦਿਨੋਂ ਦਿਨ ਗੱਲ ਘਟਦੀ ਗਈ, ਘਟਦੀ ਗਈ। ਜਦੋਂ ਸੇਮ ਗੱਲਾਂ ਦੋਨੇ ਕਿਹਾ ਕਰਨ ਬਾਈ, ਹੁਣ ਜਦੋਂ ਕੋਲ ਹੀ ਬੈਠੇ ਹੁੰਦੇ ਸੀ, ਸਪੀਕਰ ਤੇ ਲਾ ਕੇ ਫੋਨ ਅਗਲੇ ਗੱਲ ਕਰਦੇ ਹੋਣਗੇ, ਉਹਨੂੰ ਵੀ ਸੁਣਦਾ ਸੀ, ਉਹਨੂੰ ਵੀ ਸੁਣਦਾ ਸੀ ਹਨਾ। ਤੇ ਉਸ ਤੋਂ ਬਾਅਦ ਕੀ ਹੋਇਆ ਬਾਈ, ਲਗਾਤਾਰ ਇਗਨੋਰ ਕਰਦਾ, 3-4 ਸਾਲ ਟੱਪ ਗਏ, 4 ਸਾਲ ਲੰਘ ਗਏ ਬਾਈ। ਕਹਿੰਦਾ ਕਹਿ ਕਰ ਵੀ 4-5 ਸਾਲਾਂ ਬਾਅਦ ਤਾਂ ਬਾਈ PR ਵੀ ਹੋ ਜਾਂਦਾ ਨਾ ਬੰਦਾ। ਤੇ ਮੇਰੀ ਫਾਈਲ, ਹਰ ਫਾਈਲ ਲਵਾ ਦਿਆ ਕਰੇ ਉੱਧਰੋਂ, ਜਦੋਂ ਇੱਧਰੋਂ ਚੈੱਕ ਕਰਿਆ ਕਰੇ ਵੀ ਤੁਹਾਡੇ ਡਾਕੂਮੈਂਟਸ ਗਲਤ ਆ, ਆਹ ਕਮੀਆਂ ਨੇ, ਉਹ ਕਮੀਆਂ ਨੇ। ਮੈਂ ਕਿਹਾ ਯਾਰ ਬੜਾ ਪੰਗਾ ਪੈ ਰਿਹਾ ਗਾ ਵੀ ਯਾਰ ਉੱਧਰੋਂ ਸਹੀ ਭੇਜੀ ਜਾਂਦੀ ਹੈ, ਪ੍ਰੋਬਲਮ ਕੀ ਹੈ ਬਾਈ? ਸੱਚ ਤਾਂ ਇਹ ਸੀ, ਮੈਨੂੰ ਪਤਾ ਹੀ ਨਹੀਂ ਸੀ, ਉਹ ਗੜਬੜ ਕਰਕੇ ਕਾਗਜ਼ ਪੱਤਰ ਹੀ ਸਹੀ ਨਹੀਂ ਭੇਜਦੀ ਸੀ। ਤੇ ਮੈਂ ਮੇਰੇ ਭਾਈ ਨੂੰ ਕਿਹਾ ਕਰਾਂ, ਬਾਈ ਯਾਰ ਇਹ ਕੀ ਹੋਈ ਜਾਂਦਾ ਯਾਰ, ਤੂੰ ਹੀ ਹੱਲ ਕਰ ਦੋ। ਕਹਿੰਦਾ ਬਾਈ ਇੱਧਰ ਥੋੜੀ ਸਮੱਸਿਆ ਚੱਲ ਰਹੀ ਹੈਗੀ ਤੇ ਕੋਈ ਗੱਲ ਨਹੀਂ, ਤੂੰ ਇੰਤਜ਼ਾਰ ਕਰ ਵੀ ਤੇਰਾ ਸਾਰਾ ਹੱਲ ਹੋ ਜੂ, ਤੂੰ ਇੱਧਰ ਆਏਗਾ। ਬਾਈ ਫੇਰ ਮੈਂ ਚਲੋ ਬਗਾਨੀ ਤੇ ਤਾਂ ਕੀ ਭਰੋਸਾ ਕਰਾਂ ਨਾ, ਮੇਰਾ ਭਾਈ ਸੀ ਸਕਾ, ਵੀ ਚੱਲ ਮੈਂ ਉਹਦੀ ਗੱਲ ਮੰਨ ਲੈਂਦਾ ਸੀ। ਐਵੇਂ ਚੱਲੀ ਗਿਆ, ਚੱਲੀ ਗਿਆ ਬਾਈ, 4-5 ਸਾਲ ਲੰਘ ਗਏ ਬਾਈ। ਫੇਰ ਕੀ ਹੋਇਆ, 5 ਸਾਲਾਂ ਬਾਅਦ ਨਾ ਇੱਕ ਮੇਰਾ ਦੋਸਤ ਨਾਲ ਕਾਲਜ ਫਰੈਂਡ ਸੀ, ਕਹਿੰਦਾ ਉਹ ਬਾਹਰ ਗਿਆ ਆ। ਮੈਂ ਜਦੋਂ ਬਾਈ ਮੈਨੂੰ ਪਤਾ ਲੱਗਾ ਉਹ ਬਾਹਰ ਗਿਆ, ਮੈਂ ਉਹਨੂੰ ਆਖਿਆ ਯਾਰ ਬਾਈ ਇੱਕ ਕੰਮ ਕਰ ਮੇਰਾ। ਉਹ ਕਹਿੰਦਾ ਗੱਲ, ਕਹਿੰਦਾ ਯਾਰ ਦੇਖ ਹੈ ਤਾਂ ਮੇਰੇ ਘਰ ਦਾ ਮਾਮਲਾ ਗਾ। ਕਹਿੰਦਾ ਮੈਂ ਉਹਨੂੰ ਆਖਿਆ ਮੈਂ ਤੈਨੂੰ ਫੋਟੋਆਂ ਭੇਜ ਦਾਂਗਾ, ਤੇ ਤੂੰ ਇਹ ਕੁੜੀ ਦਾ ਪਤਾ ਕਰਕੇ ਦੱਸ ਵੀ ਇਹ ਕਿੱਥੇ ਰਹਿੰਦੀ ਆ। ਤੇ ਮੈਂ ਉਹਨੂੰ ਆਪਣੇ ਭਾਈ ਦੀਆਂ ਫੋਟੋਆਂ ਭੇਜਤੀਆਂ। ਤੇ ਉਹ ਬਾਈ ਕਹਿੰਦਾ ਉਹ ਨਵਾਂ ਨਵਾਂ ਗਿਆ ਸੀ ਵਿਚਾਰਾ, ਉਹਨੇ ਆਪਦਾ ਕੰਮ ਵੀ ਭਾਲਣਾ ਸੀ ਨਾ। ਚਲੋ ਮੇਰਾ ਖਾਸ ਮਿੱਤਰ ਸੀ। ਕਹਿੰਦਾ ਬਈ ਉਰਾਂ ਪਰਾਂ ਦੇਖਦਾ ਦੇਖਦਾ, ਕਹਿੰਦਾ ਕੁਦਰਤੀ ਉਸੀ ਜਗ੍ਹਾ ਉਹਨੇ ਜਾਣਾ ਸੀ। ਉਹਨੇ ਇੱਕ ਦਿਨ ਰੇਕੀ ਕੀਤੀ, ਛੱਡਤਾ ਮੈਂ ਬੰਦਾ, ਮੈਂ ਕਿਹਾ ਭਾਲ। ਉਹਨੇ ਇੱਕ ਦਿਨ ਬਾਈ ਉਹ ਗੱਡੀ ਦੇ ਵਿੱਚ ਇਕੱਠੇ ਉਤਰਦੇ ਤੇ ਇਕੱਠੇ ਰੂਮ ਦੇ ਵਿੱਚ ਜਾਂਦੇ, ਆਉਂਦੇ ਜਾਂਦੇ ਉਹਨੇ ਸਾਰਾ ਦੇਖ ਲਿਆ ਇੱਕ ਦਿਨ। ਕਹਿੰਦਾ ਉਹਨੇ ਦੱਸਿਆ, ਕਹਿੰਦਾ ਬਾਈ ਯਾਰ ਹੁਣ ਤੈਨੂੰ ਕੀ ਦੱਸਾਂ, ਮੈਨੂੰ ਲੱਗਦਾ ਤੇਰੇ ਵਾਲੀ ਤਾਂ ਤੇਰੇ ਵੱਡੇ ਭਾਈ ਨਾਲ ਹੀ ਗਾਟੀ ਪਾਈ ਫਿਰਦੀ ਆ। ਕਹਿੰਦਾ ਬਾਈ, ਕਹਿੰਦਾ ਮੈਂ ਉਹਨੂੰ ਆਖਿਆ ਗੱਲ ਸੁਣ ਲੈ ਭਰਾਵਾ, ਇੱਕ ਕੱਚਾ ਨਾ ਨਿਕਲ ਜੇ, ਕੱਲ ਗੱਲ ਦੇਣੀ ਪੈ ਜੇ, ਤੂੰ ਚੰਗੀ ਤਰ੍ਹਾਂ, ਤੈਨੂੰ 2-4 ਦਿਨ ਹੋਰ ਦਿੱਤੇ, ਤੂੰ ਚੰਗੀ ਤਰ੍ਹਾਂ ਪਤਾ ਕਰ। ਉਹ ਕਹਿੰਦਾ ਬਾਈ ਚੱਕਰ ਹੀ ਨਾ ਮੰਨ ਯਾਰ, ਜੇ ਤੈਨੂੰ ਵਹਿਮ ਆ ਤਾਂ ਮੈਂ ਤੈਨੂੰ ਫੋਟੋਆਂ ਫਾਟੋਆਂ ਭੇਜੂਗਾ ਤੇ ਦੋ ਚਾਰ ਵਾਰੀ ਹੋਰ ਦੇਖ। ਬਾਈ ਉਹਨੇ 3-4 ਦਿਨ ਲਗਾਤਾਰ ਫੋਟੋਆਂ ਭੇਜੀਆਂ ਤਾਂ ਬਾਈ ਜਮਾਂ ਸੱਚ ਮੰਨਿਓ, ਮੇਰਾ ਵੱਡਾ ਭਾਈ ਕਹਿੰਦਾ ਮੇਰੇ ਜੜ੍ਹਾਂ 'ਚ ਬੈਠ ਗਿਆ। ਕਹਿੰਦਾ ਐਨੀ ਸ਼ਰਮ ਆਈ ਵੀ ਯਾਰ ਇੱਕੋ ਮਾਂ ਦੇ ਕੁੱਖੋਂ ਜੰਮਿਆ ਹੋਈ ਵੀ ਧੋਖਾ ਦੇ ਜਾਂਦੇ ਆ। ਬਾਈ ਕਹਿੰਦਾ ਮੈਨੂੰ ਉਹਦੇ ਤੇ ਤਾਂ ਬਗਾਨੀ ਧੀ ਤੇ ਗੁੱਸਾ ਨਾ ਆਇਆ। ਤੇ ਕਹਿੰਦਾ ਬਾਈ ਫਿਰ ਮੈਂ ਨਾ ਅੱਕੇ ਨੇ ਫੋਨ ਲਾਇਆ ਉਹਨੂੰ, ਫੋਨ ਲਾ ਕੇ ਉਹਨੂੰ ਆਖਿਆ ਵੱਡੇ ਭਾਈ ਨੂੰ, ਮੈਂ ਕਿਹਾ ਬਾਈ ਯਾਰ ਤੂੰ ਚੰਗੀ ਕੀਤੀ ਮੇਰੇ ਨਾਲ ਹਨਾ, ਤੁਸੀਂ ਹੁਣ ਤੱਕ ਤਾਂ ਕਹਿੰਦੇ ਵੀ ਉਹ ਅਲੱਗ-ਅਲੱਗ ਰੂਮ ਦੇ ਵਿੱਚ ਰਹਿੰਦੇ ਆ, ਰਹਿੰਦੇ ਆ ਵੀ ਅਸੀਂ ਹਨਾ, ਵੀ ਤੁਸੀਂ ਤਾਂ ਇਕੱਠੇ ਹੀ ਰਹਿੰਦੇ ਹੋ ਇੱਕ ਰੂਮ ਦੇ ਵਿੱਚ ਉਹਦੇ ਦੇ, ਜਿੱਦੇ ਦੀ ਇਹ ਇੰਡੀਆ ਤੋਂ ਆਈ ਆ। ਕਹਿੰਦਾ ਨਾ ਬਾਈ ਤੈਨੂੰ ਤਾਂ ਐਵੇਂ ਵਹਿਮ ਹੋ ਗਿਆ, ਜੇ ਤੈਨੂੰ ਸ਼ੱਕ ਕਰਨਾ ਕਰ ਲਾ ਬਾਈ, ਜਿਵੇਂ ਤੇਰੀ ਮਰਜ਼ੀ ਆ। ਕਹਿੰਦਾ ਮੈਂ ਉਹੀ ਮੇਰੇ ਘਰ ਵਾਲੀ ਨੂੰ ਫੋਨ ਲਾਇਆ, ਉਹਨੇ ਵੀ ਸੇਮ ਗੱਲ ਕਹੀ ਵੀ ਅਸੀਂ ਤਾਂ ਅਲੱਗ-ਅਲੱਗ ਰੂਮ ਦੇ ਵਿੱਚ ਰਹਿੰਦੇ ਹਾਂ, ਤੂੰ ਸਾਡੇ ਤੇ ਸ਼ੱਕ ਕਰਦਾ ਗਾ, ਚੰਗੀ ਗੱਲ ਨਹੀਂ ਹੈਗੀ ਤੇਰੇ ਵਾਸਤੇ ਹਨਾ। ਮੈਂ ਉਹਨੂੰ ਆਖਿਆ, ਮੈਂ ਭਾਗ ਬਣੇ ਤੂੰ ਤਾਂ ਜਿਹੜਾ ਕੁਛ ਕਰਨ ਵਾਲੀ ਕਰ ਗਈ, ਪਰ ਮੇਰਾ ਭਾਈ ਨੇ ਧੋਖਾ ਕੀਤਾ ਮੇਰੇ ਨਾਲ। ਕਹਿੰਦਾ ਬਾਈ ਮੈਨੂੰ ਪਤਾ ਜੀ ਦੋਨੇ ਇਕੱਠੇ ਬੈਠੇ ਆ। ਕਹਿੰਦਾ ਮੈਂ ਜਦੋਂ ਆਖਿਆ, ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਤੂੰ ਚੰਗੀ ਨਹੀਂ ਕੀਤੀ ਮੇਰੇ ਨਾਲ, ਬਹੁਤ ਗਲਤ ਕੀਤਾ ਤੂੰ ਮੇਰੇ ਨਾਲ। ਕਹਿੰਦਾ ਬਾਈ ਤੈਨੂੰ ਐਵੇਂ ਹੀ ਲੱਗਦਾ, ਕਹਿੰਦਾ ਯਾਰ ਜਦੋਂ ਗਲਤੀ ਨਾਲ ਵਿੱਚ ਬੋਲ ਗਿਆ। ਕਹਿੰਦਾ ਫਿਰ ਤੂੰ ਤਾਂ ਕਹਿੰਦਾ ਸੀ ਮੈਂ ਅਲੱਗ ਰੂਮ 'ਚ ਰਹਿਣਾ, ਕਹਿੰਦਾ ਕੋਲੇ ਕਿਵੇਂ? ਕਹਿੰਦਾ ਬਾਈ ਮੈਂ ਤਾਂ ਹੁਣੇ ਹੀ ਆਇਆ ਸੀ, ਇਹਨੇ ਮੈਨੂੰ ਬੁਲਾ ਲਿਆ ਸੀ ਕੋਲੇ, ਤੇ ਕਹਿੰਦਾ ਮੈਂ ਤਾਂ ਆ ਗਿਆ ਸੀ। ਕਹਿੰਦਾ ਬਾਈ ਚੰਗੀ ਗੱਲ ਨਹੀਂ ਹੈਗੀ ਤੇਰੇ ਵਾਸਤੇ। ਕਹਿੰਦਾ ਬਾਈ ਤੈਨੂੰ ਇਹੀ ਮਿਲੀ ਸੀ, ਕਹਿੰਦਾ ਮੇਰਾ ਘਰ ਪੱਟਣ ਵਾਸਤੇ ਕੋਈ ਹੋਰ ਨਹੀਂ ਮਿਲੀ ਸੀ? ਕਹਿੰਦਾ ਬਾਈ ਜਿਵੇਂ ਤੈਨੂੰ ਲੱਗਦਾ ਉਵੇਂ ਕਰ ਲਾ, ਮੈਂ ਤਾਂ ਆਪਦੀ ਵਸਾ ਲਈ ਏ। ਕਹਿੰਦਾ ਬਾਈ ਫਿਰ ਮੈਂ ਕਿਹਾ ਪਤੰਦਰਾ ਤੂੰ ਮੈਨੂੰ ਦੱਸ ਤਾਂ ਦਿੰਦਾ, ਐਡੀ ਕੀ ਗੱਲ ਸੀ ਹਨਾ। ਮੈਨੂੰ 5 ਸਾਲ ਤੁਸੀਂ ਝੋਰੇ 'ਚ ਰੱਖਿਆ, ਵੀ ਹਨੇਰੇ 'ਚ ਰੱਖਿਆ, ਤੁਸੀਂ ਮੈਨੂੰ ਬੇਵਕੂਫ ਬਣਾਉਂਦੇ ਰਹੇ ਯਾਰ, ਐਡੀ ਵਧੀਆ ਗੱਲ ਨਹੀਂ ਹੈਗੀ ਤੁਹਾਡੇ ਵਾਸਤੇ। ਉਹ ਕਹਿੰਦੀ ਹੁਣ ਪਤਾ ਲੱਗ ਗਿਆ ਤੈਨੂੰ?
ਵੀ ਮੈਂ ਤੇਰੇ ਭਾਈ ਦੇ ਵਸ ਗਈ, ਤੇ ਹੁਣ ਚੁੱਪ ਕਰਕੇ ਤੂੰ ਇੰਡੀਆ 'ਚ ਆਪਦਾ ਕੰਮ ਧੰਦਾ ਕਰੀ ਚੱਲ, ਵੀ ਹੁਣ ਸਾਨੂੰ ਤੰਗ ਕਰਨਾ ਛੱਡ ਦੇ। ਬਾਈ ਕਹਿੰਦਾ ਬਾਈ ਇੱਕ ਵਾਰ ਨਾ 5 ਸਾਲਾਂ ਦੇ ਵਿੱਚੋਂ ਵਿਚਾਲ ਦੀ ਪਿੰਡ ਇੰਡੀਆ ਆਈ ਵੀ ਸੀ, ਕਹਿੰਦਾ ਮਹੀਨੇ ਵਾਸਤੇ ਆਈ ਸੀ। ਕਹਿੰਦਾ ਬਸ ਚੰਗੀ ਤਰ੍ਹਾਂ ਗੱਲਬਾਤ ਨਾ ਕਰਨੀ, ਨਾ ਬੁਲਾਉਣਾ ਚਲਾਉਣਾ, 20 ਦਿਨਾਂ ਬਾਅਦ ਹੀ ਪੁੱਠੀ ਵਗ ਗਈ ਸੀ। ਤੇ ਬਾਈ ਕਹਿੰਦਾ ਯਾਰ ਤੁਸੀਂ ਚੰਗੀ ਨਹੀਂ ਕੀਤੀ ਮੇਰੇ ਨਾਲ ਦੋਨਾਂ ਨੇ। ਤੇ ਹੁਣ ਬਾਈ ਵਿਚਾਰਾ ਇੰਡੀਆ ਰਹਿੰਦਾ ਗਾ, ਤੇ ਉਹਨੇ ਦੱਸਿਆ, ਕਹਿੰਦਾ ਬਾਈ ਲੋਕਾਂ ਸਾਹਮਣੇ ਲੈ ਕੇ ਜਾ, ਕਹਿੰਦਾ ਇਹ ਗੱਲ, ਕਹਿੰਦਾ ਉੱਥੇ ਕਹਿੰਦਾ ਆਪਾਂ ਬਾਹਰ ਭੇਜ ਤਾਂ ਦਿੰਨੇ ਆ ਆਪਦੇ ਸਕੇ ਸੰਬੰਧੀਆਂ ਦੇ ਭਰੋਸੇ ਨਾ, ਬਾਈ ਬਾਹਰ ਕੋਈ ਕਿਸੇ ਦਾ ਨਹੀਂ ਹੈਗਾ, ਕੋਈ ਰਿਸ਼ਤਾ ਨਾਤਾ ਨਹੀਂ, ਕੋਈ ਭੈਣ ਭਾਈ ਨਹੀਂ ਹੈਗਾ। ਕਹਿੰਦਾ ਬਾਹਰ ਤਾਂ ਸਿਰਫ ਬਾਈ ਪੈਸਾ ਤੇ ਮਤਲਬ ਹੀ ਮਤਲਬ ਆ ਕਹਿੰਦਾ। ਤੇ ਬਾਈ ਦੀ ਗੱਲ ਬਹੁਤ ਵਧੀਆ ਲੱਗੀ। ਕਹਿੰਦਾ ਯਾਰ, ਕਹਿੰਦਾ ਮੈਂ ਹੋਰ ਉਹ ਤੇ ਭਰੋਸਾ ਨਾ ਕਰਦਾ, ਕਹਿੰਦਾ ਵੱਖਰੇ, ਕਹਿੰਦਾ ਵੀ ਮੈਂ ਆਪਦੇ ਭਾਈ ਤੇ 5 ਸਾਲ ਭਰੋਸਾ ਕੀਤਾ, ਜਿਵੇਂ ਉਹ ਮੈਨੂੰ ਕਹਿ ਦਿੰਦਾ ਸੀ, ਕਹਿੰਦਾ ਮੈਂ ਉਵੇਂ ਹੀ ਕਰ ਲੈਂਦਾ ਸੀ। ਪਰ ਕਹਿੰਦਾ ਪਤੰਦਰ ਨੇ ਕਹਿੰਦਾ ਉਹ ਤਾਂ ਜਮਾਂ ਮੇਰੇ ਜੜ੍ਹਾਂ 'ਚ ਬਹਿ ਗਿਆ। ਕਹਿੰਦਾ ਬਾਈ ਮੁੜ ਕੇ ਕਹਿੰਦਾ ਅੱਜ 6-7 ਸਾਲ ਹੋ ਗਏ ਤੇ ਕਹਿੰਦਾ ਨਾ ਤਾਂ ਮੇਰਾ ਭਾਈ ਇੰਡੀਆ ਆਇਆ ਤੇ ਨਾ ਮੇਰੇ ਘਰ ਵਾਲੀ ਨੇ ਤਾਂ ਆਉਣਾ ਹੀ ਕੀ ਸੀ। ਕਹਿੰਦਾ ਮੇਰੇ ਪਰਿਵਾਰ ਨਾਲ ਉਹਨਾਂ ਨੇ ਹਮੇਸ਼ਾ ਲਈ ਰਿਸ਼ਤਾ ਤੋੜਤਾ, ਮੇਰੀ ਮਾਂ ਨਾਲ ਵੀ ਨਹੀਂ ਕਦੇ ਗੱਲ ਕੀਤੀ ਫੋਨ ਤੇ, ਮੇਰੀ ਭੈਣ ਨਾਲ, ਮੇਰੇ ਫਾਦਰ ਸਾਹਿਬ ਨਾਲ, ਕਹਿੰਦਾ ਕਿਸੇ ਨਾਲ। ਮੈਂ ਇਸ ਕੁੜੀ ਦੇ ਪੇਕੇ ਘਰ ਗਿਆ, ਉਹ ਕਹਿੰਦੇ ਬਈ ਦੇਖ, ਉਹਨਾਂ ਨੇ ਵੀ ਗੁਰੂ ਘਰ ਜਾ ਕੇ ਸਹੁੰ ਖਾ ਲਈ, ਕਹਿੰਦੇ ਵੀ ਸਾਡੇ ਵੱਲੋਂ ਕਹਿੰਦਾ ਉਹ ਮਰ ਗਈ ਪੁੱਤ, ਕਹਿੰਦਾ ਅਸੀਂ ਤੇਰੇ ਨਾਲ ਹਮਦਰਦੀ ਜਤਾਈ ਉਹਨਾਂ ਨੇ ਮੇਰੇ ਨਾਲ ਪੂਰੀ। ਤੇ ਕਹਿੰਦਾ ਦੋਸਤੋ, ਇਹ ਹੋਈ ਮੇਰੇ ਨਾਲ ਹੱਡ ਬੀਤੀ ਕਹਾਣੀ। ਤਾਂ ਤੁਸੀਂ ਬਾਈ ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਕਰਿਓ, ਕਮੈਂਟ ਕਰਿਓ। ਤੇ ਬਾਈ ਕਹਿੰਦਾ ਬਾਈ ਕਿਵੇਂ ਕਹਿੰਦਾ ਜੇਠ ਨੇ ਮੇਰੇ ਵਾਈਫ ਨੂੰ ਆਪਣੀ ਘਰ ਵਾਲੀ ਬਣਾ ਕੇ ਰੱਖਿਆ, ਕਹਿੰਦਾ ਬਾਈ ਕਿਸੇ ਹੋਰ ਦਾ ਘਰ ਨਾ ਉੱਜੜੇ। ਤੇ ਕਹਿੰਦਾ ਵੀਰ ਬਣ ਕੇ ਵੀਡੀਓ ਨੂੰ ਲੋਕਾਂ ਸਾਹਮਣੇ ਪੇਸ਼ ਕਰੀਂ। ਠੀਕ ਆ ਦੋਸਤੋ, ਕਿੱਦਾਂ ਲੱਗੀ ਅੱਜ ਦੀ ਕਹਾਣੀ? ਤਾਂ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਤੇ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।